ਹਾਂ, ਇਹਦੇ ਕੈ ਰੁਪਈਏ ਨੇ? ਲੈ ਆਹ ਵਧੀਆ, ਇਹ 'ਚ ਤਾਂ ਨਹੀਂ ਕੋਈ ਘਾਟ ਆ। ਹਾਂ ਬਈ, ਕੈ ਰੁਪਈਆਂ ਦੇ?
ਸੱਤ ਹਜ਼ਾਰ ਰੁਪਇਆ।
ਹੈਂ, ਬਾਹਲਾ ਬਾਹਲਾ ਮੰਗਦਾ।
ਤੁਸੀਂ ਦੱਸ ਲਓ।
ਤਿੰਨ ਹਜ਼ਾਰ ਦੇ ਦੀ। ਛੋਟਾ ਹੀ ਹੈ, ਤੂੰ ਤੇ ਚੁਗਦਾ ਹੀ ਹੈ।
ਤੂੰ ਪਹਿਲਾਂ ਤੈਨੂੰ ਪਤਾ ਪੰਜ ਹਜ਼ਾਰ ਰੁਪਇਆ ਲੱਗ ਗਿਆ ਆ ਹੁਣ ਸਾਰੀ ਆ
ਨਹੀਂ ਨਾ, ਮੇਰੇ ਤਾਂ ਕਦੇ ਵਿਕੇ ਨਹੀਂ ਪੰਜ ਵਜੇ।
ਆ ਰਿਹਾ ਤੇਰੇ ਮੂੰਹ ਲੱਗ ਗਈ ਆ।
ਇਹਨਾਂ ਨਾਲ ਦਾ ਨਹੀਂ।
ਹੋਰ ਕਿੰਨੇ ਦਾ ਦੇਣਾ?
ਤੂੰ ਦੇਖ ਲੈ ਹੁਣ ਫਿਰ ਇਦੂ ਘੱਟ ਤਾਂ
ਇੱਕੋ ਹੀ ਦਾ ਦੇ ਬਾਈ, ਤੂੰ ਘੱਟ ਦੇਣਾ ਇੱਕੋ ਹੀ।
ਦੋ ਚਾਰ ਸੌ ਘੱਟ ਦੇ।
ਇੱਕੋ ਹੀ ਮੈਨੂੰ ਨਿਸ਼ਾਨਾ ਮਾਰ ਵੀ ਤੂੰ ਘੱਟ ਦੇਣਾ ਨੀ। ਮੈਂ ਤਾਂ
ਲੈ ਕੇ ਜਾਣਾ ਤੇਰੇ ਵਾਸਤੇ ਆ ਸਾਢੇ ਛੇ ਹਜ਼ਾਰ।
ਮੈਂ ਤਾਂ ਦੱਸੋ ਦਲਾਲੀ ਲੈਣਾ, ਦੋ ਸੌ ਉੱਥੋਂ ਲੈਣਾ ਅਗਲੇ ਤੋਂ, ਆਪਦੀ ਰੋਟੀ ਕਮਾਉਣੀ ਹੈ।
ਮੈਂ ਰਾਜੂ ਕੀ ਹਾਲ ਹੈ?
ਆਏ ਬਾਬਾ ਜੀ, ਠੀਕ ਹੋ? ਠੀਕ ਠੀਕ ਹੈ।
ਗੋਰਾ ਕੀ ਹਾਲ ਹੈ?
ਓਹੋ, ਖੜ ਜਾ ਇੱਥੇ। ਸਾਢੇ ਚਾਰ ਦੇ ਦਈਏ।
ਨਹੀਂ
ਓਏ ਉਹ ਵੀ ਗਰੀਬ ਹੀ ਹੈ, ਪਾਲੂਗਾ।
ਬੜਾ ਇਹ ਵੀ ਗਰੀਬ ਆ, ਸਾਡੇ ਕਿਹੜਾ ਟਰਾਲੇ ਚੱਲਦੇ ਆ, ਅਸੀਂ ਇਹਨਾਂ ਦੀ ਆ ਬੱਕਰਾ, ਉਹ ਬੱਕਰਾ।
ਓਏ ਆਤੀ ਬਾਈ, ਨਿੱਕਾ ਜਿਹਾ ਹੀ ਆ ਯਾਰ। ਆਹ ਦਿਖਾਈ ਬਾਈ, ਮੈਂ ਦੱਸ ਕਿੱਡਾ ਹੈ।
ਇਹ ਕੀ ਕਹਿੰਦੇ?
ਛੀ ਤੇ ਅੜਿਆ ਪਿਆ।
ਨੂੰ ਐ ਸੱਤ ਹਜ਼ਾਰ ਰੁਪਇਆ ਮੰਗਿਆ ਸੀ, ਕਹਿੰਦਾ ਮੇਰੇ ਵਾਸਤੇ, ਮੈਂ ਤੇਰੇ ਵਾਸਤੇ ਕੀ ਲਾਦਾ ਘੱਟ ਦਾ
ਮੈਂ ਤਾਂ ਲੈਂਦਾ ਨਹੀਂ ਇਹ ਨਾ ਦੋਣਾ, ਮੈਂ ਕੀ ਕਰਨਾ, ਮੈਂ ਤਾਂ ਪਿੱਛੇ ਸਾਢੇ ਚਾਰ ਦਾ ਦੇ ਯਾਰ, ਛੱਡ ਪਰਾਂ।
ਚਲੋ ਇਹ ਲੈ ਕਰ ਲਾ
ਹੋਰ ਕਹਿੰਦੀ ਨਾਲ ਪਤੀ ਠੀਕ ਆ।
ਠੀਕ ਆ।
ਸਾਢੇ ਚਾਰ ਦਾ।
ਮੇਲੇ ਤੇ ਮਿਲੇ ਸੀ ਆਪਾਂ।
ਓਏ ਲੈ, ਕਰਦੇ ਆ ਕੁਛ ਦੋ ਰੁਪਏ ਹੋਰ ਹੋਏ ਜੇ ਗੁੰਜਾਇਸ਼ ਹੈਗੇ ਮਾੜਾ ਮੋਟਾ ਦਮ ਹੈ। ਓਏ ਲੈ ਨਹੀਂ ਮਿਲਦਾ ਸਾਢੇ ਚਾਰ ਦਾ ਤੂੰ ਲੈ, ਉਹ ਫੜੋ ਜਿਹੜਾ ਦੇਣਾ ਦੇ ਦੇ।
ਕਿਹੜੇ ਦਾ ਕਹਿੰਦੇ? ਇੱਕੋ ਹੀ ਮਕਾ ਦੇ ਰਾਜੂ।
ਅਹੀਂ ਦੱਸ ਦੇ।
ਲੈ ਇੱਕੋ ਹੀ ਮਕਾਉਣਾ, ਉਹ ਵੀ ਭੱਜਣ ਨੂੰ ਤਿਆਰ ਹੋ ਰਿਹਾ।
ਨਾ ਨਾ, ਦੱਸ ਦੱਸ।
ਪੂਰਾ ਪੰਜ ਦਾ ਵੇਚ।
ਚੱਲ ਫੜ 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 ਲਾ ਕਰ, ਫੜ ਲਾ ਲੈ।
ਫੜ ਲਾ ਜਾ, ਫੜ ਫੜ ਲਾ ਜਾ ਮੇਰੇ ਕੋਲ ਫੜ ਲਾ।
ਇਹ ਹੋ ਗਿਆ ਬਸ, ਹੋ ਗਿਆ ਬਸ।
ਹੋ ਗਿਆ। ਲੈ ਜਾ।
ਹਾਂ, ਦੇ ਪੈਸੇ ਵੀ।
ਗਣਾ ਦੇ।
ਅਸੀਂ ਵੀ ਨੀ ਤੇਰੇ ਨਾਲ ਉਹ ਕਰਿਆ ਲੈ। ਇਹਦਾ ਘਰ ਹੈਗਾ।
ਓਏ ਰੱਸੀ ਦਾ ਪਾ ਦੇ ਦੇ।
ਰੱਸੀ ਆ ਦੇ ਨਾਲ ਹੀ ਦਵਾ ਕੇ ਆਵਾਂਗੇ, ਰੱਸੀ ਵੀ ਨਾਲ ਹੀ ਦਵਾਂਗੇ। ਰੱਸੀ ਕਰਨੀ ਹੈ ਜਾਂ ਬੱਕਰੀ ਦੇ ਤਾਂ।
ਲਿਆ ਦੇ ਰੱਸੀ ਪਾ ਦੇ ਫਿਰ,
ਰਾਤ ਤੇ ਆ ਦੇ।
ਪਾ ਦੇ ਰੱਸੀ।
ਇਹ ਜਾਣ ਕੇ ਉਹ ਕਰਿਆ ਸੀ।
ਲੈ ਬਾਈ ਓਏ, ਓਏ ਇਹਨੂੰ ਦੇ ਦਿਆਂ ਪੈਸੇ।
ਯਾ ਕੋਈ ਨਾ।
ਇਹਨੂੰ ਦੇ ਦੇ, ਆ ਦੇ ਆ ਪਾ ਦੇ ਆ
ਨਹੀਂ ਪੁੱਛਣਾ ਚੰਗਾ ਹੈ।
ਕੋਈ ਨਾ।
ਆ ਬਿੱਲਾ ਲਾਈ।
ਪੰਜ ਹਜ਼ਾਰ ਹੋ ਗਿਆ, ਦੁਸ਼ਮਣ ਕੋਈ ਵੀ ਨਹੀਂ ਆਪਣਾ। ਆ ਚੱਲ ਲਿਖਿਆ ਬਈ। ਓ ਬਾਈ, ਇਹਦੇ ਨਾਲ ਜਾ ਕੇ ਪਰਚੀ ਕੱਟੋ।
ਜਾ ਕੇ ਆਓ ਮੇਮਣਾ, ਜਾ ਜਾ ਵਗ ਜਾ ਨਾਲ, ਵਗ ਜਾ ਬਾਈ,
ਜਾ ਭਾਗ ਜਾ ਉੱਤੇ, ਚੱਲ ਆ ਜਾ।
ਆ ਗੋਦੀ ਚੱਕ ਵੀ ਇਹਨੂੰ।
ਜਾ ਬਾਈ ਓਏ।
ਚੱਕ ਬਾਈ ਉਹ ਇਹਦਾ ਹੁਣ ਤੇਰਾ।
ਆ ਮੇਮਣਾ ਚੱਕੋ ਬਾਈ ਆਪਦਾ।
ਰੱਸੀ ਰੱਸੀ ਦਾ ਫੜਾ ਦੇ ਇਹਨੂੰ, ਗਲ ਚ ਪਾ ਦੇ। ਓਏ ਆਪੇ ਲੋਟ ਕਰ ਲੂਗਾ, ਇਹਦੇ ਗਲ ਚ ਪਾ ਦੇ ਰੱਸੀ ਯਾਰ, ਉੱਥੇ ਲੋਟ ਕਰਦਾ ਫਿਰੂਗਾ।
ਹੈਂ
ਓਏ ਇੰਨੀ ਕੁ ਗੱਠ
ਮਾੜਾ ਜਿਹਾ ਗਲ ਬੜਾ
ਹੈਂ ਆ ਕੇ ਮੁੜਿਆ ਸੀ ਇੱਥੇ ਮਾੜਾ ਜਿਹਾ ਕਰ। ਚੱਲ ਆਇਆ ਆਪਾਂ ਚੱਲਦੇ ਹਾਂ ਮੁੜ।
ਲਿਖਾਇਆ ਨਾਲ ਹੀ ਜਾਣਾ, ਦੱਸ ਦੀ ਉਹਨੂੰ ਡਰੈਸ।
ਹਾਂਜੀ ਵੀਰੋ, ਸਤਿ ਸ੍ਰੀ ਅਕਾਲ। ਆਪਾਂ ਖੜੇ ਹਾਂ ਅੱਜ ਚਰਨੇ ਦੇ ਬਾਈ ਦੇ ਤੰਬੂ ਦੇ ਵਿੱਚ, ਤੁੰਗ ਵਾਲੀ ਮਹਾਨ ਮੰਡੀ ਦੇ ਮੇਲੇ ਦੇ ਵਿੱਚ, ਤੇ ਬਾਈ ਆਏ ਨੇ ਸਮਾਲ ਭਾਊ ਤੋਂ ਹੈ ਜੀ,
ਗੰਜੀ ਗੁਲਾਬ ਸਿੰਘ ਵਾਲੇ ਤੋਂ।
ਗੰਜੀ ਗੁਲਾਬ ਸਿੰਘ ਵਾਲੇ ਤੋਂ। ਗੰਜੀ ਗੁਲਾਬ ਸਿੰਘ ਵਾਲੇ ਤੋਂ ਲਾਣੇਦਾਰ ਆਇਆ ਤੇ ਚਰਨੇ ਲਵੇ ਸਪੈਸ਼ਲ ਚੱਲ ਕੇ ਚੱਲ ਕੇ ਆਏ ਹੋ।
ਹਾਂਜੀ ਹਾਂਜੀ।
ਇਹ ਜਿਹਾ ਕੀ ਚਰਨੇ ਦੇ ਵਿੱਚ ਵੜਿਆ ਹੈ ਵੀ ਜਿਹੜੇ ਚਰਨੇ ਨੂੰ ਟੋਨੇ ਹੋ?
ਇਹਨਾਂ ਨੇ ਬੱਕਰੀਆਂ ਲੈਣੀਆਂ ਸੀ ਤਾਇਆ, ਲੈ ਲਈਆਂ ਆਪਣੇ ਤੋਂ ਬੱਕਰੀਆਂ।
ਤੇ ਇੱਥੋਂ ਲੈ ਲੀਆਂ?
ਹਾਂਜੀ ਹਾਂ, ਪੰਜ ਬੱਕਰੀਆਂ ਲੈ ਲਈਆਂ, ਚਾਰ ਬੱਚੇ ਨੇ ਜੀ ਬੱਕਰੀਆਂ ਥੱਲੇ।
ਕੈ ਪੰਜ ਬੱਕਰੀਆਂ, ਚਾਰ ਬਚੇ।
ਹਾਂ ਜੀ, ਗੱਡੀ 'ਚ ਲੱਦਤੀਆਂ ਬਾਈ ਇਹਨਾਂ ਨੇ।
ਅੱਛਾ, ਗੱਡੀ 'ਚ ਲੱਦ ਵੀ ਦਿੱਤੀਆਂ।
ਹਾਂ ਜੀ, ਬਾਕੀ ਮਾਲ ਅੱਜ ਆਪਣੇ ਕੋਲੇ ਵਾਹਵਾ ਸੀ, ਬਾਕੀ ਤੁਸੀਂ ਬਾੜਾ ਹੀ ਦੇਖ ਸਕਦੇ ਹੋਗੇ।
ਅੱਜ ਮਾਲ ਮੰਡੀ 'ਚ ਆਇਆ ਵੀ ਬਹੁਤ ਹੈ।
ਬਹੁਤ ਵਧੀਆ ਮਾਲ ਵਿਕਿਆ, ਬਹੁਤ ਵਧੀਆ ਮਾਲ ਵਿਕਿਆ ਬਾਈ ਅੱਜ ਆਪਣੇ।
ਅੱਜ ਜਿਵੇਂ ਠੰਡ ਵੀ ਵਧੀਆ ਰਹੀ ਹੈ, ਮਾਲਕ ਵੀ ਆਪਣੇ ਤੇ ਖੁਸ਼ ਰਿਹਾ ਹੈ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ ਬਾਈ।
ਤੇ ਫਿਰ ਕੀ ਭਾਅ ਦੀਆਂ ਚਰਨੇ ਤੋਂ ਬੱਕਰੀਆਂ ਮਿਲੀਆਂ?
ਇਹਨਾਂ ਨੂੰ ਆਪਾਂ ਪੰਜ ਬੱਕਰੀਆਂ ਦਿੱਤੀਆਂ ਨੇ ਬਾਈ ਨੱਬੇ ਹਜ਼ਾਰ ਦੀਆਂ।
ਨੱਬੇ ਹਜ਼ਾਰ ਦੀਆਂ ਲਈਆਂ ਜੀ।
ਚਾਰ ਬੱਚੇ ਨੇ ਜੀ ਥੱਲੇ, ਇੱਕ ਬੱਚਾ ਨਹੀਂ ਸੀ ਥੱਲੇ ਇੱਕ ਦੇ।
ਬਹੁਤ ਰੇਟ 'ਚ ਮਿਲ ਗਈਆਂ। ਇਹ ਤਾਂ ਪਤੰਦਰਾ ਪੰਜ ਬੱਕਰੀਆਂ ਚਾਰ ਬਚੇ, ਨੱਬੇ ਹਜ਼ਾਰ ਨੂੰ ਦਸ ਦਸ ਹਜ਼ਾਰ ਨੂੰ ਇਹ ਦੜਾ ਪੈ ਗਿਆ।
ਹਾਂ ਜੀ ਹਾਂ ਜੀ ਹਾਂ ਜੀ।
ਵਿੱਚ ਮੇਰਾ ਖਿਆਲ ਕੋਈ ਗੱਬਣਾ ਵੀ ਹੋਣੀ ਇੱਕ ਦੋ।
ਨਾ ਗੱਬਣ ਤਾਂ ਅਜੇ ਕੋਈ ਨਹੀਂ, ਹੁਣ ਦੀ ਲੱਗੀ ਹੋਵੇ ਤੇ ਆਪਾਂ ਕਹਿਣਾ ਕੀ ਆ।
ਚੱਲ ਦੋ ਸੌ ਦੁੱਧ ਤਾਂ ਦੇਣਗੀਆਂ।
ਹਾਂ ਜੀ, ਦੁੱਧ ਦੇਣੀ ਹੈ ਜੀ।
ਦੇਖ ਸਕਦੇ ਹੋ ਜੀ, ਇਹ ਚਰਨੇ ਦੇ ਸੌਦੇ ਬਹੁਤ ਵਧੀਆ ਸੌਦੇ, ਸੈੱਟ ਸੌਦੇ, ਨਾ ਜ਼ਿਆਦੇ ਲੁੱਟ ਹੈ ਨਾ ਜ਼ਿਆਦੇ ਕੁੱਟ ਹੈ।
ਹਾਂ ਜੀ ਹਾਂ ਜੀ,
ਤੇ ਲਾਣੇਦਾਰ ਨੇ ਆ ਕੇ ਮੋਗੇ ਚ ਜ਼ਿਲ੍ਹੇ ਚੋਂ ਟੋਹਿਆ ਵੀ ਚਰਨੇ ਨੂੰ ਮਿਲਾਂ।
ਬਿਲਕੁਲ ਜੀ ਬਿਲਕੁਲ।
ਚਰਨੇ ਨੇ ਉਹਨਾਂ ਦੀ ਇੱਜ਼ਤ ਕਰੀ ਤੇ ਉਹਨਾਂ ਨੂੰ ਵਧੀਆ ਬੱਕਰੀਆਂ ਦਿੱਤੀਆਂ, ਚੰਗੇ ਸੌਦੇ ਦਿੱਤੇ।
ਕਰੀ ਹੈ, ਸਾਫ ਸੁਥਰੀਆਂ ਬੱਕਰੀਆਂ ਨੇ ਬਾਈ ਸਾਰੀਆਂ।
ਬਾਈ ਚਰਨੇ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਤੇ ਸਾਨੂੰ ਜੀ ਬਾਈ ਚਰਨੇ ਬੱਕਰੀਆਂ ਦਿਖਾ ਦੇ ਜਿਹੜੀਆਂ ਲਾਣੇਦਾਰ ਨੂੰ ਵਧੀਆ ਵਧੀਆ ਵੀ ਇਹ ਕੁਆਲਿਟੀ ਦੀਆਂ ਦਿੱਤੀਆਂ ਨੇ ਹੀ ਆ,
ਹਾਂ, ਬੱਕਰੀਆਂ ਉਹ ਗੱਡੀ 'ਚ ਵੀ ਖੜੀਆਂ ਨੇ ਬਾਈ, ਬਾਕੀ ਦਿਖਾ ਦੇਣਗੇ ਇਹਨਾਂ ਨੇ ਗੱਡੀ 'ਚ ਲੱਦ ਲੀਆਂ ਹੁਣ।
ਵੀ ਇਹੀ ਜੀ ਕੁਆਲਿਟੀ ਦੇ
ਬਾਕੀ ਆਪਣੇ ਕੋਲੇ ਹੁਣ ਇਸ ਟਾਈਮ ਆਹ ਬੱਕਰੀਆਂ ਖੜੀਆਂ ਨੇ ਜੀ, ਆਹ ਦੇਖੋ ਜੀ।
ਅੰਜਾਂ ਹੀ ਇਹਨੂੰ ਦਿੱਤੀਆਂ ਨੇ, ਮਤਲਬ
ਹਾਂ ਜੀ ਹਾਂ ਜੀ ਹਾਂ, ਬੱਕਰੀਆਂ ਸਾਰੀਆਂ ਸਾਫ ਸੀ।
ਸਾਫ਼ ਦਿੱਤੀਆਂ ਨੇ।
ਇਹ ਬੱਕਰੀਆਂ ਗੱਭਣਾਂ ਨੇ ਬਾਈ ਦੋਨੇ ਹੀ।
ਫਿਰ ਇਹ ਤਾਂ ਬੱਕਰੀਆਂ ਦਾ ਕੋਈ ਲੇਖਾ ਹੀ ਨਹੀਂ।
ਹਾਂ ਜੀ, ਇਹ ਵੱਡੀਆਂ ਬੱਕਰੀਆਂ ਨੇ ਵੀਰੇ।
ਇਸ ਕੁਆਲਿਟੀ 'ਚ ਬੱਕਰੀਆਂ ਦਿੱਤੀਆਂ ਨੇ ਜੀ ਬਾਈ ਚਰਨੇ ਨੇ।
ਹਾਂ ਜੀ ਹਾਂ ਬਾਈ, ਹਾਂਜੀ ਹਾਂਜੀ, ਨੱਬੇ ਦੀਆਂ ਦੇ ਦਿੱਤੀਆਂ ਚਾਰ।
ਨੱਬੇ ਹਜ਼ਾਰ ਦੇ ਨੌ ਨਾਗ,
ਹਾਂ ਜੀ, ਆਹ ਦੇਖੋ ਜੀ, ਪੰਜ ਬੱਕਰੀਆਂ ਚਾਰ ਜੀ।
ਨੌ ਨਾਗ ਜੀ, ਪੰਜ ਬਚੇ, ਚਾਰ ਚਾਰ ਬਚੇ, ਪੰਜ ਬੱਕਰੀਆਂ।
ਇਹਦਾ ਪਾਠੀ ਆ ਵੀਰੇ ਹਜੇ ਚਾਰ ਦੰਦ। ਆਹ ਦੇਖੋ ਜੀ, ਸਾਰੀਆਂ ਨਵੀਆਂ ਨੇ ਵੀਰੇ ਬੱਕਰੀਆਂ, ਦੇਖੋ, ਦੇਖ ਸਕਦੇ ਹੋ ਜੀ। ਬਾਕੀ ਆਪਣੇ ਕੋਲੇ ਆ ਕੇ ਖੜੇ ਸੀ ਇਹਨਾਂ ਦੇ ਇੱਕ ਦੋ ਨਗ ਬਾਈ ਆਪਾਂ ਵੇਚ ਵੀ ਦਿੱਤੇ ਬਾਈਆਂ ਦੇ।
ਬਾਕੀ ਲਾਣੇਦਾਰਾਂ ਦੇ ਨੇ ਨਾਗਾ ਕਾਟੂ ਜੇ ਲਿਆ ਕੇ ਬੰਨੇ ਤੇ ਇਹਦੇ ਖਾੜੇ ਚੋਂ ਇਹਨੇ ਵੇਚ ਵੀ ਦਿੱਤੇ।
ਹਾਂ ਜੀ, ਆਹ ਪੱਠਾਂ ਨੇ ਵੀਰੇ, ਆਹ ਦੇਖੋ ਜੀ, ਆਹ ਪੱਠਾਂ ਨੇ ਵੀਰੇ। ਜਿਵੇਂ ਆਹ ਬੱਕਰੀਆਂ ਆਪਣੇ ਕੋਲੇ ਪੰਜ ਚਾਰ ਹੀ ਰਹਿ ਗਈਆਂ ਵੀਰੇ।
ਤੇਰਾ ਗਹਿਰੀ ਬੁੱਟਰ ਮੋਗੇ ਦੇ।
ਹਾਂਜੀ ਹਾਂ, ਬਾਕੀ ਸੇਲ ਹੋ ਗਈਆਂ ਵੀਰੇ, ਆ ਦੇਖ ਸਕਦੇ ਹੋ।
ਵਾਹ ਜੀ ਵਾਹ ਚਰਨਾ ਜੀ, ਵਧੀਆ ਰਿਹਾ।
ਥੋੜਾ ਹੀ ਰਹਿ ਗਿਆ ਬਾਈ ਆਪਣੇ ਕੋਲੇ ਮਾਲ ਹੁਣ। ਆਹ ਦੇਖੋ ਜੀ, ਬਾਕੀ ਉਹ ਬੱਕਰੀਆਂ ਗੱਡੀ 'ਚ ਖੜੀਆਂ, ਉਹਨਾਂ ਦਾ ਸ਼ਾਟ ਲੈ ਲਿਓ ਬਾਈਆਂ ਨੂੰ ਜਿਹੜੀਆਂ ਦਿੱਤੀਆਂ ਨੇ।
ਗੰਜੀ ਕਲਾਸ ਸਿੰਘ ਵਾਲਾ।
ਨਹੀਂ ਨਹੀਂ, ਆਵੇ ਥਰਾਜ ਦੇ ਨਾਲ ਭਾਈ ਕੀ ਸਮਾਧ ਕੋਲੇ ਹੈਗਾ ਹੈਗਾ ਭਾਈ ਕੀ ਸਮਾਧ ਕੋਲ ਹੈਗੀ।
ਆਹ ਦੇਖੋ ਜੀ।
ਹਾਂ ਜੀ, ਰਾ ਕੇ ਕੋਟਲੇ ਦੇ ਨਾਲ।
ਹਾਂਜੀ, ਬਹੁਤ ਵਧੀਆ ਮਾਲ ਵੇਚਿਆ ਚਰਨੇ ਨੇ, ਧੰਨ ਧੰਨ ਕਰਾ ਦਿੱਤੀ।
ਹਾਂ ਜੀ, ਹਾਂ ਗੱਡੀ ਵਾਲੀਆਂ ਦਿਖਾ ਦਿਓ ਬਾਈ। ਜਾਇਓ ਵੀਰੇ ਜਿਹੜੀਆਂ ਲਈਆਂ ਨੇ
ਜਾ ਸਾਈਡ ਤੇ
ਚਰਨੇ, ਨੰਬਰ ਬੋਲ ਦਿਓ ਤੁਹਾਡਾ।
ਤੁਹਾਨੂੰ ਬੱਕਰੀਆਂ। ਨੰਬਰ ਆਪਣਾ ਪਚਾਨਵੇਂ ਨੌ ਸੌ ਛੱਬੀ ਵੀਰੇ ਜ਼ੀਰੋ ਇੱਕੀ ਪਚਵੰਜਾ,
ਫਿਰ ਉਰੀ ਆ ਜੀ, ਐਂਡ ਕਰਾਂਗੇ ਉਰੇ ਆ।
ਤੇ ਕਿਹੜੀ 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 ਮੰਡੀ ਤੇ ਆਪਾਂ ਮਿਲਦੇ ਹਾਂ?
ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਬਾਈ। ਮੰਡੀਆਂ ਆਪਾਂ ਵੀਰੇ ਸਭ ਤੋਂ ਪਹਿਲੇ ਨੰਬਰ ਤੇ ਇਹੀ ਮੰਡੀ ਬਹੁਤ ਜ਼ਿਆਦਾ ਕਵਰ ਕਰਦਾ ਵੀਰੇ ਮੈਂ, ਬਹੁਤ ਪੁਰਾਣੀ ਮੰਡੀ ਹੈ ਇਹ ਮੇਰੀ, ਇੱਥੇ ਮੇਰਾ ਮਾਲ ਵੀ ਬਹੁਤ ਵਧੀਆ ਵਿਕਦਾ।
ਤੁੰਗ ਵਾਲੀ। ਠੀਕ ਹੈ। ਠੀਕ ਹੈ।
ਬਾਕੀ ਮੁੱਲਾਪੁਰ ਵਾਲੀ ਮੰਡੀ ਤੇ ਬਾਈ ਮੈਂ ਪਹੁੰਚਦਾ ਹੁੰਦਾ ਆ, ਕੀ ਹੋਇਆ ਜੇ ਕਿਸੇ ਮੰਡੀ ਤੇ ਨਾ ਪਹੁੰਚੀਏ।
ਠੀਕ ਹੈ। ਠੀਕ ਹੈ।
ਬਾਕੀ ਸਾਡੀ ਮੰਡੀ ਇੱਕ ਲੌਂਗੋ ਵਾਲਾ ਵੀਰੇ, ਉਹ ਲੱਗਦੀ ਆ ਵੀਰੇ ਤੇਰਾਂ ਤੇ ਤਿੰਨ ਤੇ ਛੱਬੀ ਬਾਈ।
ਕਿਹੜੇ ਦਿਨ ਲੱਗਦੀ ਹੈ? ਅੱਛਾ। ਠੀਕ ਹੈ।
ਬਾਈ ਇਹ ਮੰਡੀ ਤੇ ਨਿਉ ਇਨਸਾਫ ਵੀ ਹੈਗਾ, ਗਰੀਬ ਅਮੀਰ ਦਾ ਨਿਉ ਇਨਸਾਫ ਵੀ ਹੈਗਾ, ਬਹੁਤ ਉਰੇ ਨਿਆਂ ਮਿਲਦਾ ਹੈ, ਹਰੇਕ ਗਰੀਬ ਦਾ ਉਰੇ ਢਿੱਡ ਵੀ ਭਰਦਾ ਹੈ।
ਹਾਂ ਜੀ, ਹਾਂ ਜੀ, ਪੂਰੇ ਨਿਆਂ ਮਿਲਦਾ ਬਾਈ ਯਾਰ, ਢਿੱਡ ਭਰਦਾ ਵੀਰੇ।
ਥੋੜੇ ਤੋਂ ਥੋੜਾ ਗਰੀਬ ਹਰੇਕ ਨੂੰ ਰੱਬ ਰੋਟੀ ਦਿੰਦਾ ਹੈ, ਤਾਂ ਇਹ ਚਾਰ ਚੰਦ ਮੰਡੀ ਨੂੰ ਲੱਗੇ ਹੋਏ ਨੇ।
ਹਾਂਜੀ ਹਾਂ, ਬਿਲਕੁਲ ਜੀ ਬਾਈ ਜੀ, ਲੱਗੇ ਹੋਏ ਨੇ ਵੀਰੇ।
ਨਿਉ ਮਿਲਦਾ ਅਸਲ ਤਾਂ ਜਿਹੜੀ ਗੱਲ ਹੈ, ਮਾਲ ਵੀ ਮਿਲਦਾ ਹੈ,
ਹਾਂ ਜੀ, ਬਾਕੀ ਉਹ ਬੱਕਰੀਆਂ ਬਾਈਆਂ ਨੂੰ ਦਿੱਤੀਆਂ ਨੇ ਆਪਾਂ ਨੇ, ਸ਼ਾਟ ਲੈ ਲਓ ਉਹਨਾਂ ਦਾ, ਦੇਖਾ ਦਿੰਨੇ ਆ।
ਬੰਦੇ ਵੀ ਚੰਗੇ ਮਿਲਦੇ ਨੇ। ਉਰੇ ਆ ਜਾ ਫਿਰ, ਉਰੇ ਆ ਕੇ ਕਹਿ ਖੜ ਜਾ ਬਈ, ਉਰੇ ਆ ਕੇ ਕਹਿ ਵੀ ਚੰਗੇ ਬੰਦੇ ਮਿਲਦੇ ਨੇ।
ਆ ਜਾਓ। ਹਾਂ ਕੀ ਹੋ ਗਿਆ?
ਉਹ ਗੱਲ ਸੁਣ।
ਹਾਂ ਆ ਜਾ।
ਆ ਜਾ ਆ ਜਾ ਆ ਜਾ ਆ ਜਾ, ਉਹ ਵੀ ਦਿਖਾਈਏ, ਭੱਜਿਆ ਬਾਈ।
ਲਓ ਵੀ ਮਿੱਤਰੋ, ਮਾਲ ਦਿਖਾਉਂਦਾ ਚਰਨੇ ਨੇ ਦਿੱਤਾ ਹੋਇਆ ਜਿਹੜਾ ਹਨਾ, ਨੌ ਨਗ, ਪੰਜ ਬੱਕਰੀਆਂ ਤੇ ਚਾਰ ਬੱਚੇ ਨਾਲ।
ਆਹ ਬੱਕਰੀਆਂ ਖੜੀਆਂ ਨੇ ਵੀਰੇ, ਦੇਖ ਸਕਦੇ ਹੋਗੇ, ਸਾਰੀਆਂ ਹੀ ਨਵੀਆਂ ਪੱਠਾਂ।
ਚੈੱਕ ਕਰੋ, ਬਹੁਤ ਵਧੀਆ ਕੁਆਲਿਟੀ ਦੇ ਚਰਨੇ ਕੋਲੋਂ ਕੁਆਲਿਟੀ ਮਿਲਦੀ ਹੈ ਹਨਾ।
ਠੀਕ ਹੈ ਜੀ,
ਤੇ ਆ
ਚਾਰ ਬੱਚੇ ਨੇ ਵੀਰੇ ਇਹਨਾਂ ਥੱਲੇ, ਬਿਲਕੁਲ ਸਾਫ ਸੁਥਰੀਆਂ ਬੱਕਰੀਆਂ ਨੇ ਬਾਈ।
ਚਾਰ ਬੱਚੇ।
ਇਹ ਪੰਜ ਬੱਕਰੀਆਂ ਨੱਬੇ ਹਜ਼ਾਰ ਦੀਆਂ ਦਿੱਤੀਆਂ ਨੇ, ਵੱਡੀਆਂ ਬੱਕਰੀਆਂ ਨੇ ਸਾਰੀਆਂ। ਆਹ ਬੱਚੇ ਨੇ ਬਾਈ ਇਹਨਾਂ ਥੱਲੇ, ਠੀਕ ਹੈ ਜੀ, ਵੱਡੇ ਬੱਚੇ।
ਚਰਨੇ ਕੋਲੋਂ ਸਪੈਸ਼ਲ ਫੋਨ ਕਰਕੇ ਆਇਆ ਚਰਨੇ ਨੂੰ ਵੀ ਤਾਂ ਇੱਥੋਂ ਹੀ ਲੈਣਾ ਮਾਲ।
ਠੀਕ ਹੈ ਜੀ। ਨੰਬਰ ਆਪਣਾ ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਬਾਈ, ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ।
ਲੈ ਵੀ ਮਿੱਤਰੋ, ਤੁੰਗ ਵਾਲੀ ਬੱਕਰੀ ਮੰਡੀ ਹੈ ਨਾ, ਜਿਹੜੀ ਕਿ ਹਰ ਵੀਰਵਾਰ ਨੂੰ ਲੱਗਦੀ ਆ।
ਤੇਰਾ ਕਿਹੜਾ ਆ? ਲਓ ਜੀ।
ਤੇ ਚਰਨੇ ਇਹਦਾ ਤੇ ਬਹੁਤ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਹੁੰਦੀਆਂ ਤੇ ਬਹੁਤ ਜਾਇਜ਼ ਭਾਅ ਨਾਲ ਹਨਾ, ਕੋਈ ਲੁੱਟਣ ਵਾਲਾ ਕੰਮ ਨਹੀਂ ਹੈਗਾ ਵੀ ਐਂ ਲੁੱਟਣ ਵਾਲਾ ਕੰਮ ਨਹੀਂ, ਬਹੁਤ ਜਾਇਜ਼ ਭਾਅ ਨਾਲ ਮਿਲਣਗੀਆਂ। ਠੀਕ ਹੈ ਜੀ, ਧੰਨਵਾਦ।